ਸ਼ੁਭ ਕਰਨ ਜਿਹਦੇ ਇਹਨਾਂ ਨੇ ਬੁੱਚੜਾਂ ਨੇ ਫੈਰ ਮਾਰਿਆ ਸੀ ਤੇ ਸੰਘਰਸ਼ ਕਰਦੇ ਹੋਏ ਦੇ ਸਿਰ ਦੇ ਵਿੱਚ ਗੋਲੀ ਲੱਗੀ ਸੀ। ਦੇਖ ਲਓ, ਬਾਰਾਂ ਬੋਰ ਦੇ ਫੈਰ, ਬੱਤੀ ਬੋਰ ਦੇ ਫੈਰ ਉਧਰੋਂ ਜਿਹੜੇ ਪੁਲਿਸ ਕਰਮਚਾਰੀਆਂ ਨੇ, ਹਰਿਆਣੇ ਦੀ ਪੁਲਿਸ ਨੇ ਚਲਾਏ ਕਿਸਾਨਾਂ ਦੇ ਉੱਤੇ। ਗੱਜ ਕੇ ਕਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਦੀਆਂ ਭਾਰਤ ਦੀਆਂ ਸਰਹੱਦਾਂ ਏ, ਉਹਦੇ ਉੱਤੇ ਇੰਨਾ ਤਕੜਾ ਜੰਗ ਦਾ ਮਾਹੌਲ ਨਹੀਂ ਬਣਾਇਆ ਹੁੰਦਾ ਜਿੰਨਾ ਇਹਨਾਂ ਨੇ ਭਾਰਤ ਦੇ ਵਿੱਚ ਹੀ ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ ਬਣਾਤਾ ਹੋਇਆ। ਉਹੀ ਗੇਮ ਖੇਡੀ ਜਿਹੜੀ ਗਵਰਨਮੈਂਟ ਨੇ ਸਾਡੇ ਨਾਲ ਰਿਟਨ ਦੇ ਵਿੱਚ ਜਿਹੜੇ ਲਿਖਤੀ ਕਾਨੂੰਨ, ਐਮਐਸਪੀ ਗਾਰੰਟੀ ਕਾਨੂੰਨ ਤਾਂ ਦੇ ਦਿੱਤੇ ਸੀ, ਪਰ ਉਹ ਲਾਗੂ ਨਹੀਂ ਕੀਤੇ ਸੀ। ਪਰ ਫਿਰ ਵੀ ਪ੍ਰਮਾਤਮਾ ਨਾ ਕਰੇ ਕੋਈ ਭਾਣਾ ਵਾਪਰ ਗਿਆ, ਫਿਰ ਤੁਸੀਂ ਸਿਰਫ ਪੋਸਟਾਂ ਪਾਉਣ ਜੋਗੇ ਹੀ ਰਹਿ ਜਾਓਗੇ।
ਓਏ ਸਾਰਾ ਤੇਰਾ ਤਾਮਾ ਜਾਮਾ ਰੋਲ ਦੇਣਗੇ ਜਦੋਂ ਬਾਬਿਆਂ ਦੇ ਨਾਲ ਆ ਕੇ ਯੋਧੇ ਖੜ ਗਏ।
ਸਰਕਾਰਾਂ, ਏਜੰਸੀਆਂ ਆਪਣੇ ਏਜੰਡਿਆਂ 'ਚ ਕਾਮਯਾਬ ਹੋ ਚੁੱਕੀਆਂ ਨੇ ਤੁਹਾਨੂੰ ਤੁਹਾਡੇ ਲਕਸ਼ ਤੋਂ, ਤੁਹਾਨੂੰ ਤੁਹਾਡੇ ਮੁੱਦਿਆਂ ਤੋਂ ਭਟਕਾਉਣ ਲਈ। ਹਾਂ, ਖੱਟਰ ਨਹੀਂ ਕੀ ਹੈ ਇਹ?
ਖੱਚਰ।
ਖੱਚਰ, ਹਾਂ। ਗਿੱਲ ਸਾਹਿਬ ਕਹਿੰਦੇ ਵੀ ਉਹ ਖੱਟਰ ਨਹੀਂ, ਖੱਚਰ ਹੈ। ਇਹ ਤੋਂ ਬਾਅਦ ਕੋਈ ਫਾਇਦਾ ਨਹੀਂ ਹੈਗਾ। ਪ੍ਰਮਾਤਮਾ ਨਾ ਕਰੇ ਜੇ ਕੱਲ੍ਹ ਨੂੰ ਬਾਪੂ ਜਗਜੀਤ ਸਿੰਘ ਡੱਲੇਵਾਲ ਜਹਾਨ ਤੋਂ ਚਾਲਾਂ ਮਾਰ ਗਿਆ ਨਾ, ਤੁਸੀਂ ਹੋਈ ਮਿੱਤਰੋ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਪਿੱਟ ਸਿਆਪੇ ਕਰਨੇ। ਤੁਸੀਂ ਹਾਲਾਤ ਵੇਖ ਲਓ ਕਿੰਨਾ ਤਗੜਾ ਇਹਨਾਂ ਨੇ ਮੋਰਚਾ ਲਾਇਆ ਹੋਇਆ ਮੂਹਰੇ। ਜਦੋਂ ਵੀ ਕਿਸਾਨ ਇੱਧਰੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਤਾਂ ਸਿੰਘੋ, ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਮੋਰਚੇ ਦੇ ਵਿੱਚ। ਸਾਰੇ ਸਿੰਘ ਸਾਡੇ ਤਿਆਰ ਬਰ ਤਿਆਰ ਖੜੇ ਨੇ। ਹੋਰ ਤਲਵਿੰਦਰ ਵੀਰੇ, ਚੜ੍ਹਦੀ ਕਲਾ ਚੋਂ? ਗਿੱਲ ਸਾਹਿਬ ਮਾਣੂਕੇ ਸਾਹਿਬ ਠੀਕ ਹੋ?
ਚੜ੍ਹਦੀ ਕਲਾ ਬਾਬਾ ਜੀ।
ਲੋ ਜੀ, ਮੋਰਚਾ ਕਾਫੀ ਪਹਿਲਾਂ ਦੇ ਨਾਲੋਂ ਜਿਹੜਾ ਭਰ ਰਿਹਾ ਹੈ, ਸੰਗਤ ਆ ਰਹੀ, ਜ਼ਿਆਦਾਤਰ ਮਾਲਵੇ ਦੇ ਵਿੱਚੋਂ ਜਿਹੜੀ ਸੰਗਤ ਪਹੁੰਚ ਰਹੀ। ਅੱਜ ਵੀ ਬਹੁਤ ਵੱਧ ਚੜ੍ਹ ਕੇ ਜਿਹੜੇ ਬਜ਼ੁਰਗ ਸਾਡੇ ਮਾਈਆਂ ਵੀਰ ਭਰਾ ਪਹੁੰਚ ਰਹੇ ਨੇ। ਦੋ ਬੱਸਾਂ ਅੱਜ ਵੀ ਆਈਆਂ ਨੇ ਤੇ ਕੋਸ਼ਿਸ਼ ਕਰੋ ਸਾਰੇ ਵੱਧ ਤੋਂ ਵੱਧ ਮੋਰਚੇ ਦੇ ਵਿੱਚ ਪਹੁੰਚੀਏ। ਇੱਥੇ ਸਾਡਾ ਜਿਹੜਾ ਪੜਾਅ ਏ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ, ਸਾਡਾ ਵੱਡਾ ਭਰਾ ਮਨਜੋਤ ਸਿੰਘ ਗੜ੍ਹਦੀਵਾਲ ਜੋ ਆਸ਼ਰਮ ਚਲਾਉਂਦੇ ਨੇ, ਉਹਨਾਂ ਨੇ ਸਾਡੇ ਲਈ ਵਧੀਆ ਰਿਹਾਇਸ਼ ਦਾ ਪ੍ਰਬੰਧ ਕੀਤਾ ਹੋਇਆ, ਵੈਨ ਤਿਆਰ ਕਰਾਈ ਹੋਈ। ਤੇ ਰਾਜ ਵੀਰੇ ਹੋਣੀ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਮੋਰਚੇ ਦੇ ਵਿੱਚ ਡਿਊਟੀ ਨਿਭਾ ਰਹੇ ਨੇ ਆਪਣੀ, ਤੇ ਬਹੁਤ ਵੱਡੀ ਸੇਵਾ ਵੀਰੇ ਹੁਣਾਂ ਦੀ, ਹਰ ਤਰ੍ਹਾਂ ਦਾ ਜੋ ਕਾਰਜ ਆ ਮੂਹਰੇ ਹੋ ਕੇ ਕਰਦੇ ਨੇ। ਤੇ ਵੇਖਿਆ ਜਾਵੇ ਤਾਂ ਘੱਟੋ ਘੱਟ ਚਾਰ ਪੰਜ ਕਿਲੋਮੀਟਰ ਮੋਰਚਾ ਜਿਹੜਾ ਲੰਬਾ ਇਹ ਲੱਗ ਚੁੱਕਿਆ, ਪਰ ਜਿਸ ਲੈਵਲ ਤੇ ਦਿੱਲੀ ਦੇ ਵਿੱਚ ਜਿਹੜਾ ਇਕੱਠ ਹੋਇਆ ਸੀ ਸੀ ਸੰਗਤ ਦਾ, ਉਹ ਹਜੇ ਹੋ ਨਹੀਂ ਰਿਹਾ ਹੈਗਾ। ਉਨਾ ਇਕੱਠ ਚਾਹੀਦਾ ਹੈ ਇੱਥੇ। ਤੇ ਬਾਕੀ ਰਾਤ ਅਸੀਂ ਵੀ ਡਿਊਟੀ ਤੇ ਤਿੰਨ ਵਜੇ ਤੱਕ, ਚਾਰ ਵਜੇ ਤੱਕ ਡਿਊਟੀ ਤੇ ਬੈਠੇ ਰਹੇ ਹਾਂ। ਸੋ ਤੁਸੀਂ ਵੀ ਵੱਧ ਚੜ੍ਹ ਕੇ ਮੋਰਚੇ ਦੇ ਵਿੱਚ ਪਹੁੰਚੋ, ਮੋਰਚੇ ਨੂੰ ਤਗੜਾ ਕਰੀਏ। ਨੌਜਵਾਨ ਵੀਰ ਭਰਾ ਜ਼ਰੂਰ ਪਹੁੰਚੋ। ਮੋਰਚਾ ਜਿੱਤਣ ਲਈ ਨੌਜਵਾਨ ਵੀਰਾਂ ਭਰਾਵਾਂ ਦੇ ਸਾਥ ਦੀ ਬਹੁਤ ਲੋੜ ਹੈ। ਤੇ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਦੀ ਜੇ ਸਿਹਤ ਦੀ ਗੱਲ ਕਰੀਏ ਤਾਂ ਉਹਨਾਂ ਦਾ ਸਿਹਤ ਦਾ ਪਹਿਰਾ ਪਹਿਲਾਂ ਨਾਲੋਂ ਬਹੁਤ ਢਿੱਲਾ ਏ।
ਤੇ ਡਾਕਟਰ ਸਵੈਮਾਨ ਸਿੰਘ ਦੀ ਰਿਪੋਰਟ ਅਨੁਸਾਰ ਉਹ ਕਹਿੰਦੇ ਨੇ ਵੀ ਰਿਕਵਰੀ ਹੋਣੀ ਜਿਹੜੀ ਬਹੁਤ ਔਖੀ ਹੈ। ਸੋ ਮਿੱਤਰੋ, ਬਾਅਦ ਚ ਪਛਤਾਉਣ ਨਾਲੋਂ, ਬਾਅਦ ਚ ਭੋਗਾਂ ਤੇ ਇਕੱਠੇ ਹੋਣ ਨਾਲੋਂ, ਬਰਸੀਆਂ ਤੇ ਸਮਾਗਮਾਂ ਤੇ ਇਕੱਠੇ ਹੋਣ ਨਾਲੋਂ, ਆਜੋ ਹੁਣ ਸਾਰੇ ਇੱਕ ਵਾਰ ਬਾਪੂ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦਈਏ ਤੇ ਇਸ ਮੋਰਚੇ ਨੂੰ ਲੜੀਏ ਤੇ ਲੜ ਕੇ ਜਿੱਤੀਏ। ਸੋ ਤੁਹਾਡੇ ਸਾਰਿਆਂ ਦੀ ਜ਼ਰੂਰਤ ਹੈ। ਬਾਕੀ ਆਜੋ ਤੁਹਾਨੂੰ ਅੱਗੇ ਮੋਰਚੇ 'ਚ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਮੋਰਚੇ ਦਾ ਜੋ ਮਾਹੌਲ ਹੈ। ਤੇ ਦੂਜੇ ਪਾਸੇ ਜਿਹੜੀ ਫੌਜ ਦਾ ਬਾਰਡਰ ਲੱਗਿਆ ਹੋਇਆ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਜਿਹੜੇ ਰੋਡ ਜਿਹੜਾ ਬਾਰਡਰ ਹੈ ਉਹ ਸੀਲ ਕੀਤਾ ਹੋਇਆ ਸੀ, ਆਰ ਪੀ ਐਫ ਲੱਗੀ ਹੋਈ, ਫੌਜ ਲੱਗੀ ਹੋਈ। ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਫੌਜ ਇਸ ਹਿਸਾਬ ਨਾਲ ਚੜ੍ਹਾ ਕੇ ਲਾਤੀ ਇੱਥੇ ਵੀ ਕੀ ਗੱਲ, ਕੋਈ ਅੱਤਵਾਦੀ ਬੈਠੇ ਨੇ। ਆਪਣੇ ਹੀ ਦੇਸ਼ ਦੇ ਵਿੱਚ ਜੇ ਕਿਸਾਨ ਆਪਣੇ ਹੱਕਾਂ ਲਈ ਐਮ ਐਸ ਪੀ ਗਰੰਟੀ ਕਾਨੂੰਨ ਨੂੰ ਪਾਸ ਕਰਾਉਣ ਲਈ ਮੋਰਚਾ ਇੱਕ ਸ਼ਾਂਤਮਈ ਪ੍ਰੋਟੈਸਟ ਕਰਨਾ ਚਾਹੁੰਦਾ ਤਾਂ ਉਹਨੂੰ ਕਰ ਲੈਣ ਦਿਓ। ਕਿਉਂ ਤੁਸੀਂ ਉਹ ਮਾਹੌਲ ਇੱਦਾਂ ਦਾ ਸਿਰਜਤਾ ਵੀ ਜਿਵੇਂ ਕੋਈ ਹੋਰ ਦੇਸ਼ ਤੋਂ ਕੋਈ ਅੱਤਵਾਦੀ, ਕੋਈ ਟੈਰਰਿਸਟ ਚੜ੍ਹ ਕੇ ਆਏ ਹੁੰਦੇ ਨੇ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ। ਹਰਿਆਣੇ ਤੋਂ ਵੀ ਜਿਹੜੇ ਵੀਰ ਭਰਾ ਸਾਡੇ ਨਾਲ ਜੁੜੇ ਨੇ ਉਹ ਵੀ ਮੋਰਚੇ ਵਿੱਚ ਜ਼ਰੂਰ ਪਹੁੰਚੋ। ਪਿਛਲੀ ਵਾਰ ਤਾਂ ਹਰਿਆਣੇ ਨੇ ਬਹੁਤ ਸਾਥ ਦਿੱਤਾ, ਹਰਿਆਣਾ ਪੰਜਾਬ ਦਾ ਛੋਟਾ ਭਰਾ ਏ, ਤੇ ਹਰਿਆਣੇ ਨੂੰ ਇਸ ਵਾਰ ਵੀ ਜਿਹੜਾ ਪੂਰਨ ਤੌਰ ਤੇ ਜਿਹੜਾ ਸਾਥ ਦੇਣਾ ਚਾਹੀਦਾ, ਪਰ ਹਾਲਾਂਕਿ ਹਜੇ ਓਨਾ ਸਾਥ ਨਹੀਂ ਹੈਗਾ, ਪਰ ਚਲੋ ਸਾਨੂੰ ਉਮੀਦ ਹੈ, ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ, ਸਾਡੇ ਆਪਣੇ ਨੇ, ਜ਼ਰੂਰ ਆਉਣਗੇ ਹਰਿਆਣੇ ਵਾਲੇ ਵੀ ਤੇ ਮੋਰਚੇ ਨੂੰ ਤਗੜਾ ਕਰਨਗੇ, ਰਲ ਮਿਲ ਕੇ ਮੋਰਚੇ ਨੂੰ ਲੜਨਗੇ ਤੇ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਦਾ ਜੋ ਸਾਥ ਦੇਣਗੇ ਤੇ ਇਸ ਮੋਰਚੇ ਨੂੰ ਜਿੱਤਾਂਗੇ। ਹਲੋ ਜੀ, ਸੋ ਸਾਰਿਆਂ ਨੇ ਜ਼ਰੂਰ ਪਹੁੰਚਣਾ। ਤੁਹਾਨੂੰ ਬੋਰਡ ਦਿਖਾ ਦਿੰਦੇ ਆ ਸੰਗਰੂਰ ਵਾਲਿਆਂ ਨੇ ਕਿੰਨੇ ਸੋਹਣੇ ਪ੍ਰਬੰਧ ਜਿਹੜੇ ਕੀਤੇ ਹੋਏ। ਆਹ ਵੇਖੋ, ਕਿਆ ਬਾਤ ਹੈ। ਮਾਲਵਾ ਬੈਲਟ, ਜ਼ਿਲ੍ਹਾ ਸੰਗਰੂਰ, ਪਿੰਡ ਜੱਖੇਪਲ, ਹੰਬਲਵਾਸ, ਜ਼ੀਰੋ ਕਿਲੋਮੀਟਰ। ਇਹ ਜੁਗਾੜ ਮਲਵਈ ਲਾਉਂਦੇ ਨੇ, ਕਿਆ ਬਾਤ ਹੈ।
ਓਏ ਸਾਰਾ ਤੇਰਾ ਤਾਮਾ ਜਾਮਾ ਰੋਲ ਦੇਣਗੇ ਜਦੋਂ ਬਾਬਿਆਂ ਦੇ ਨਾਲ ਆ ਕੇ ਯੋਧੇ ਖੜ ਗਏ। ਉਹ ਬੈਰੀ ਬੂਰੀ ਗੇਟ ਲੱਭਿਆਂ ਨੀ ਲੱਭਣੇ ਜਦੋਂ ਹਿੱਕਾਂ ਉੱਤੇ ਆ ਕੇ ਸਵਰਾਜ ਚੜ ਗਏ। ਓਏ ਖੁੰਦਕਾਂ ਪੁਰਾਣੀਆਂ ਕਿਉਂ ਫਿਰੇ ਛੇੜਦੀ, ਹਜੇ ਪਹਿਲਾਂ ਵਾਲੇ ਜ਼ਖਮ ਤਾਂ ਸੁੱਕ ਲੈਣ ਦੇ। ਓਏ ਕਿਹੜੀ ਗੱਲੋਂ ਕਰਦੀ ਐ ਅੜੀ ਦਿੱਲੀਏ, ਗੱਲ ਧਰਨੇ ਤੇ ਮੁੱਕਦੀ ਤਾਂ ਮੁੱਕ ਲੈਣ ਦੇ। ਓਏ ਕਿਹੜੀ ਗੱਲੋਂ ਕਰਦੀ ਐ ਅੜੀ ਦਿੱਲੀਏ, ਗੱਲ ਧਰਨੇ ਤੇ ਮੁੱਕਦੀ ਤਾਂ ਮੁੱਕ ਲੈਣ ਦੇ। ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਕੱਲ ਨੂੰ ਚਾਰ ਤਰੀਕ ਨੂੰ ਖਨੌਰੀ ਬਾਰਡਰ ਤੇ ਸਾਰੇ ਮੇਰੇ ਵੀਰ ਭਰਾ ਸੰਗਤ ਜਿੰਨੇ ਵੀ ਵੱਧ ਚੜ ਕੇ ਪਹੁੰਚ ਸਕਦੇ ਆ, ਪਰਿਵਾਰ ਸਮੇਤ ਪਹੁੰਚਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਰਚਾ ਬਹੁਤ ਸੋਹਣਾ ਬਹਾਲ ਹੋ ਰਿਹਾ ਪਹਿਲਾਂ ਨਾਲੋਂ, ਤੇ ਕੱਲ੍ਹ ਜਿਹੜਾ ਚਾਰ ਤਰੀਕ ਨੂੰ ਇਕੱਠ ਰੱਖਿਆ ਗਿਆ ਏ, ਉਹਦੇ ਵਿੱਚ ਤੁਸੀਂ ਸਾਰਿਆਂ ਨੇ ਜ਼ਰੂਰ ਸ਼ਮੂਲੀਅਤ ਕਰਨੀ, ਕਿਉਂਕਿ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਨੇ ਕਿਹਾ ਵੀ ਮੈਂ ਸੰਗਤ ਦੇ ਜਿਹੜੇ ਦਰਸ਼ਨ ਕਰਨਾ ਚਾਹੁੰਦਾ। ਸੋ ਆਜੋ ਅਸੀਂ ਰਲ ਮਿਲ ਕੇ ਸਾਰੇ ਕੱਲ੍ਹ ਨੂੰ ਇਕੱਠ ਕਰੀਏ, ਕਿਉਂਕਿ ਇਹ ਨਾ ਹੋਵੇ ਵੀ ਪ੍ਰਮਾਤਮਾ ਚਲੋ ਨਾ ਕਰੇ, ਬਾਪੂ ਜਗਜੀਤ ਸਿੰਘ ਡੱਲੇਵਾਲ ਦੀ ਉਮਰ ਜਿਹੜੀ ਲੰਬੀ ਹੋਵੇ ਮਹਾਰਾਜ ਕਰਨ, ਪਰ ਫਿਰ ਵੀ ਪ੍ਰਮਾਤਮਾ ਨਾ ਕਰੇ ਕੋਈ ਭਾਣਾ ਵਾਪਰ ਗਿਆ, ਫਿਰ ਤੁਸੀਂ ਸਿਰਫ ਪੋਸਟਾਂ ਪਾਉਣ ਜੋਗੇ ਹੀ ਰਹਿ ਜਾਓਗੇ। ਉਹੀ ਬਾਈ ਦੀਪ ਸਿੱਧੂ ਦਾ ਕਹਾਣ ਵੀ ਤੁਸੀਂ ਭੋਗਾਂ ਤੇ ਇਕੱਠੇ ਹੋਣ ਜੋਗੇ ਹੋ, ਬਰਸੀਆਂ ਤੇ ਇਕੱਠੇ ਹੋਣ ਜੋਗੇ ਹੋ। ਪਰ ਜਦੋਂ ਜਦੋਂ ਸਾਡੇ ਬਜ਼ੁਰਗਾਂ ਨੂੰ ਇੱਕੋ ਇੱਕ ਮੈਨੂੰ ਮੈਨੂੰ ਜੋ ਮੇਰੀ ਸਮਝ ਹੈ, ਮੈਂ ਕਿਸੇ ਦੀ ਸੋਚ ਤੇ ਨਹੀਂ ਚੱਲਦਾ, ਮੇਰੇ ਹਿਸਾਬ ਨਾਲ ਜੇ ਅੱਜ ਦੇ ਸਮੇਂ ਦੇ ਵਿੱਚ ਕੋਈ ਸਾਫ਼ ਸੁਥਰਾ ਸੱਚਾ ਪੱਕਾ ਕੋਈ ਕਿਸਾਨ ਲੀਡਰ ਹੈਗਾ ਜਿਹੜਾ ਕਿਸਾਨੀ ਦੇ ਨਾਲ ਨਾਲ ਸਿੱਖੀ ਦੀ ਗੱਲ ਕਰਦਾ, ਉਹ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ। ਸੋ ਆਜੋ ਅਸੀਂ ਬਾਪੂ ਨੂੰ ਬਚਾਈਏ, ਬਾਪੂ ਦਾ ਸਾਥ ਦਈਏ। ਇਸ ਐਮਐਸਪੀ ਗਾਰੰਟੀ ਕਾਨੂੰਨ ਜੋ ਪਿਛਲੀ ਵਾਰ ਸੈਂਟਰ ਗੌਰਮੈਂਟ ਨੇ ਸਾਡੇ ਨਾਲ ਧੋਖਾ ਕੀਤਾ, ਧੋਖਾ ਕਿਵੇਂ ਕੀਤਾ? ਹੁਣ ਜਿਹੜਾ ਪਹਿਲਾ ਮੋਰਚਾ ਪੱਟਿਆ ਗਿਆ ਸੀ, ਜਿਹੜਾ ਦਿੱਲੀ ਲੱਗਿਆ ਸੀ, ਜਿਹੜੇ ਗਾਰੰਟੀ ਕਾਨੂੰਨ ਨੇ ਉਹ ਲਿਖ ਤੇ ਰਿਟਨ ਦੇ ਵਿੱਚ ਤਾਂ ਦੇ ਦਿੱਤੇ ਸੀ ਉਹਨਾਂ ਨੇ। ਉਦੋਂ ਵੀ ਬਾਪੂ ਜਗਜੀਤ ਸਿੰਘ ਡੱਲੇਵਾਲ ਨੇ ਬਹੁਤ ਰੌਲਾ ਪਾਇਆ ਵੀ ਤੁਸੀਂ ਉੱਠ ਕੇ ਹਜੇ ਨਾ ਜਾਓ, ਸਰਕਾਰ ਦਾ ਕੁਝ ਨਹੀਂ ਪਤਾ ਹੈਗਾ। ਪਰ ਤੁਹਾਨੂੰ ਪਤਾ ਹੀ ਹੈ, ਇਹ ਜਿਹੜੇ ਆਪ ਬਣੇ ਆਗੂ ਸੀ, ਇਹਨਾਂ ਨੂੰ ਆ ਕੇ ਫਿਰ ਇਲੈਕਸ਼ਨ ਜਿੱਤਣ ਦੀ, ਜਿਹੜੀ ਇਲੈਕਸ਼ਨ ਲੜਨ ਦੀ ਭੁੱਖ ਸੀ, ਕਿਸੇ ਨੂੰ ਸੀਐਮ ਬਣਨ ਦੀ, ਕਿਸੇ ਨੂੰ ਐਮਐਲਏ ਬਣਨ ਦੀ, ਪਰ ਉਹੀ ਕਹਿੰਦੇ ਨੀਤਾਂ ਨੂੰ ਮੁਰਾਦਾਂ, ਇਹਨਾਂ ਦੀ ਨੀਤਾਂ 'ਚ ਖੋਟ ਸੀ, ਬਣਾਇਆ ਲੋਕਾਂ ਨੇ ਇਹਨਾਂ ਨੂੰ ਸਰਪੰਚ ਵੀ ਨਹੀਂ ਹੈਗਾ। ਸੋ ਇਹੋ ਇੱਕੋ ਇੱਕ ਇਹੀ ਸਾਡਾ ਆਗੂ ਸੀ ਉਦੋਂ ਬਾਪੂ ਜਗਜੀਤ ਸਿੰਘ ਡੱਲੇਵਾਲ, ਜਿਹੜਾ ਉਦੋਂ ਵੀ ਰੌਲਾ ਪਾਉਂਦਾ ਸੀ ਨਾ ਉੱਠੋ, ਸਰਕਾਰੀਆਂ ਸਰਕਾਰ ਦੀਆਂ ਨੀਤੀਆਂ ਤੇ ਜਿਹੜਾ ਸਾਨੂੰ ਸ਼ੱਕ ਹੈ। ਤੇ ਬਿਲਕੁਲ ਵੇਖ ਲਓ ਬਾਪੂ ਉਹਦੇ 'ਚ ਸਹੀ ਨਿਕਲਿਆ, ਉਹੀ ਗੇਮ ਖੇਡੀ ਜਿਹੜੀ ਗੌਰਮੈਂਟ ਨੇ ਸਾਡੇ ਨਾਲ ਰਿਟਨ ਦੇ ਵਿੱਚ ਜਿਹੜੇ ਲਿਖਤੀ ਕਾਨੂੰਨ ਐਮਐਸਪੀ ਗਾਰੰਟੀ ਕਾਨੂੰਨ ਸਤਾਰਾਂ ਫਸਲਾਂ ਤੇ ਤਾਂ ਦੇ ਦਿੱਤੇ ਸੀ, ਪਰ ਉਹ ਲਾਗੂ ਨਹੀਂ ਕੀਤੇ ਸੀ। ਸੋ ਇਹ ਜਿਹੜਾ ਹੁਣ ਦੂਜੀ ਵਾਰੀ ਮੋਰਚਾ ਲੱਗਿਆ, ਇਹ ਅਸੀਂ ਐਮਐਸਪੀ ਗਾਰੰਟੀ ਕਾਨੂੰਨ ਨੂੰ ਲਾਗੂ ਕਰਾ ਕੇ ਹੀ ਇੱਥੋਂ ਹੁਣ ਉੱਠਾਂਗੇ, ਜਾਵਾਂਗੇ। ਉਹਦੇ ਲਈ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ। ਤੇ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਦੀ ਜਿਹੜੀ ਸਿਹਤ ਆ, ਮੈਂ ਪਹਿਲਾਂ ਵੀ ਦੱਸਿਆ, ਬਹੁਤ ਨਾਜ਼ੁਕ ਹੁੰਦੀ ਜਾ ਰਹੀ। ਆਜੋ ਇੱਕ ਵਾਰ ਸਾਰੇ ਰਲ ਮਿਲ ਕੇ ਇਸ ਮੋਰਚੇ ਨੂੰ ਲੜੀਏ, ਜਿੱਤੀਏ ਤੇ ਇਸ ਸੰਘਰਸ਼ ਨੂੰ ਅੱਗੇ ਵਧਾਈਏ, ਜਿਹਦੇ ਵਿੱਚ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ। ਸੋ ਸਾਰਿਆਂ ਨੇ ਪਹੁੰਚਣਾ।
ਓਏ ਸਾਰਾ ਤੇਰਾ ਤਾਮਾ ਜਾਮਾ ਰੋਲ ਦੇਣਗੇ ਜਦੋਂ ਬਾਬਿਆਂ ਦੇ ਨਾਲ ਆ ਕੇ ਯੋਧੇ ਖੜ ਗਏ। ਉਹ ਬੈਰੀ ਬੂਰੀ ਗੇਟ ਲੱਭਿਆਂ ਨਹੀਂ ਲੱਭਣੇ ਜਦੋਂ ਹਿੱਕਾਂ ਉੱਤੇ ਆ ਕੇ ਸਵਰਾਜ ਚੜ ਗਏ। ਓਏ ਖੁੰਦਕਾਂ ਪੁਰਾਣੀਆਂ ਕਿਉਂ ਫਿਰ ਇਹ ਛੇੜਦੀ, ਹਜੇ ਪਹਿਲਾਂ ਵਾਲੇ ਜ਼ਖਮ ਤਾਂ ਸੁੱਕ ਲੈਣ ਦੇ।
ਓਏ ਕਿਹੜੀ ਗੱਲੋਂ ਕਰਦੀ ਐ ਅੜੀ ਦਿੱਲੀਏ, ਗੱਲ ਧਰਨੇ ਤੇ ਮੁੱਕਦੀ ਤਾਂ ਮੁੱਕ ਲੈਣ ਦੇ। ਓਏ ਕਿਹੜੀ ਗੱਲੋਂ ਕਰਦੀ ਐ ਅੜੀ ਦਿੱਲੀਏ, ਗੱਲ ਧਰਨੇ ਤੇ ਮੁੱਕਦੀ ਤਾਂ ਮੁੱਕ ਲੈਣ ਦੇ। ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਕੱਲ ਨੂੰ ਚਾਰ ਤਰੀਕ ਨੂੰ ਖਨੌਰੀ ਬਾਰਡਰ ਤੇ ਸਾਰੇ ਮੇਰੇ ਵੀਰ ਭਰਾ ਸੰਗਤ ਜਿੰਨੇ ਵੀ ਵੱਧ ਚੜ ਕੇ ਪਹੁੰਚ ਸਕਦੇ ਆ, ਪਰਿਵਾਰ ਸਮੇਤ ਪਹੁੰਚਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਜੀ ਇਹ ਜਿਹੜੇ ਬੈਰੀਗੇਟ ਸੀ ਆਰ ਪੀ ਐਫ ਨੇ, ਪੁਲਿਸ ਨੇ, ਤੁਸੀਂ ਵੇਖ ਲਓ ਆਪਣੇ ਕਿਸਾਨਾਂ ਦੇ ਉੱਤੇ ਸੀ ਆਰ ਪੀ ਐਫ ਲਿਆ ਕੇ ਚੜ੍ਹਾ ਦੇਣੀ, ਫੋਰਸ ਲਿਆ ਕੇ ਚੜ੍ਹਾ ਦੇਣੀ, ਵੀ ਜਿਵੇਂ ਕੋਈ ਵਿਦੇਸ਼ੀ ਮੁਲਕ ਦੇ ਨਾਲ ਜੰਗ ਲੱਗਿਆ ਹੁੰਦਾ। ਤਿਆਰੀ ਤੁਸੀਂ ਵੇਖੋ ਇਹਨਾਂ ਦੇ ਨਾਲ। ਮੈਂ ਕਹਿੰਦਾ ਬਾਰਡਰਾਂ ਦੇ ਉੱਤੇ ਜਿਹੜੀਆਂ ਭਾਰਤ ਦੀਆਂ ਸਰਹੱਦਾਂ ਹੈ, ਉਹਦੇ ਉੱਤੇ ਇੰਨਾ ਤਕੜਾ ਜੰਗ ਦਾ ਮਾਹੌਲ ਨਹੀਂ ਬਣਾਇਆ ਹੁੰਦਾ ਜਿੰਨਾ ਇਹਨਾਂ ਨੇ ਭਾਰਤ ਦੇ ਵਿੱਚ ਹੀ ਪੰਜਾਬ ਤੇ ਹਰਿਆਣੇ ਦੇ ਬਾਰਡਰ 'ਤੇ ਬਣਾ ਦਿੱਤਾ ਹੋਇਆ। ਕਿਉਂ? ਕਿਉਂਕਿ ਇਹਨਾਂ ਨੂੰ ਇਹ ਕਿਸਾਨ ਅੱਤਵਾਦੀ ਜਾਪਦੇ ਨੇ, ਜਿਹੜੇ ਵਿਚਾਰੇ ਅੰਨਦਾਤੇ ਬਣ ਕੇ ਇਹਨਾਂ ਦਾ ਢਿੱਡ ਭਰਦੇ ਨੇ। ਇਹਨਾਂ ਦੇ ਵਿੱਚੋਂ ਵੀ ਜਿੰਨੇ ਆ ਸੀ ਆਰ ਪੀ ਦੇ ਜਵਾਨ ਖੜ੍ਹੇ ਨੇ, ਫੌਜ ਦੇ ਜਵਾਨ ਖੜ੍ਹੇ ਨੇ, ਪੁਲਿਸ ਦੇ ਜਵਾਨ ਖੜ੍ਹੇ ਨੇ, ਮੈਨੂੰ ਲੱਗਦਾ ਇਹ ਜ਼ਿਆਦਾਤਰ ਜਿਵੇਂ ਹਰਿਆਣੇ ਯੂਪੀ ਚੋਂ ਨੇ, ਇਹਨਾਂ ਦੇ ਵਿੱਚੋਂ ਵੀ ਚਾਲੀ ਪਰਸੈਂਟ ਕਿਸਾਨਾਂ ਦੇ ਪੁੱਤ ਹੋਣਗੇ। ਪਰ ਪਤਾ ਨਹੀਂ ਕਿਵੇਂ ਇਹਨਾਂ ਦੀਆਂ ਜ਼ਮੀਰਾਂ ਜਿਹੜੀਆਂ ਇਜਾਜ਼ਤ ਦਿੰਦੀਆਂ ਦੇ ਦਿੰਦੀਆਂ ਇਹਨਾਂ ਨੂੰ ਕਿਸਾਨਾਂ ਦੇ ਉੱਤੇ ਕਹਿਰ ਢਾਹਣ ਲਈ, ਅੱਤਿਆਚਾਰ ਕਰਨ ਲਈ। ਪਰ ਇਹ ਗੱਲ ਦੇ ਜਿਹੜੇ ਨਿਬੇੜੇ ਜ਼ਰੂਰ ਹੋਣਗੇ। ਇਹ ਜਿਹੜੀ ਸਰਕਾਰੀ ਚਾਕਰੀ ਹੈ ਹਮੇਸ਼ਾ ਨਹੀਂ ਰਹਿਣੀ ਹੈਗੀ, ਆਉਣਾ ਤਾਂ ਫਿਰ ਵੀ ਘਰ ਨੂੰ ਵਾਪਸੀ ਪੈਣਾ। ਅਤੇ ਆਹ ਤੁਸੀਂ ਹਾਲਾਤ ਵੇਖ ਲਓ ਕਿੰਨਾ ਤਗੜਾ ਇਹਨਾਂ ਨੇ ਮੋਰਚਾ ਲਾਇਆ ਹੋਇਆ ਮੂਹਰੇ। ਜਦੋਂ ਵੀ ਕਿਸਾਨ ਇੱਧਰੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਤਾਂ ਮੂਹਰਿਓਂ ਜਿਹੜੇ ਗੋਲੇ ਦਾਗਦੇ ਨੇ, ਜਾਂ ਜਿਹੜਾ ਮੁੰਡਾ ਸ਼ੁਭ ਕਰਨ ਪਿੱਛੇ ਜਿਹਾ ਅਕਾਲ ਚਲਾਣਾ ਕੀਤਾ ਮੋਰਚੇ 'ਚ, ਉਹ 'ਤੇ ਵੇਖ ਲਓ ਗੋਲੀ ਤੱਕ ਫਾਇਰ ਤੱਕ ਵੱਜਿਆ ਹੋਇਆ ਉੱਧਰੋਂ ਉਹਦੇ ਨੌਜਵਾਨ ਦੇ। ਅਤੇ ਇਸ ਲੈਵਲ ਦਾ ਅੱਤਿਆਚਾਰ ਆਪਣੇ ਹੀ ਦੇਸ਼ ਦੇ ਵਿੱਚ ਆਪਣੇ ਹੀ ਅੰਨਦਾਤੇ 'ਤੇ ਕਰਨਾ, ਇਹ ਗੱਲ ਤੁਸੀਂ ਵੇਖ ਲਓ ਵੀ ਕਿਸ ਕਿਸ ਲੈਵਲ ਤੱਕ ਹੈ ਨਾ ਇਹਨਾਂ ਦੀ ਜਿਹੜੀ ਮੈਂਟੈਲਿਟੀ ਫੌਜੀਆਂ ਦੀ ਜਾਂ ਸੀ ਆਰ ਪੀ ਐਫ ਦੇ ਜਵਾਨਾਂ ਦੀ, ਕਿਸ ਲੈਵਲ ਤੱਕ ਇਹਨਾਂ ਦਾ ਬ੍ਰੇਨ ਵਾਸ਼ ਜਿਹੜਾ ਕੀਤਾ ਹੋਇਆ ਗੌਰਮੈਂਟ ਨੇ। ਚਾਹੇ ਹੁਣ ਉਹ ਡਿਊਟੀਆਂ ਕਰਕੇ ਕਹਿ ਲਓ, ਪਰ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਹੁੰਦੀਆਂ ਉਹ ਡਿਊਟੀਆਂ ਛੱਡ ਦਿੰਦੇ ਨੇ, ਉਹ ਕਦੇ ਆਪਦੇ ਅੰਨਦਾਤੇ 'ਤੇ ਆਪਦੇ ਬਜ਼ੁਰਗਾਂ 'ਤੇ ਕਦੇ ਕਹਿਰ ਨਹੀਂ ਢਾਉਂਦੇ। ਪਰ ਹੁਣ ਅਸੀਂ ਇਹਨਾਂ ਦਾ ਬ੍ਰੇਨ ਵਾਸ਼ ਹੀ ਕਹਿ ਸਕਦੇ ਵੀ ਬ੍ਰੇਨ ਵਾਸ਼ ਜਿਹੜਾ ਇਹਨਾਂ ਦਾ ਹੋਇਆ ਹੋਇਆ। ਲਓ ਜੀ ਵੇਖੋ,
ਐ ਬਾਬਾ ਜੀ, ਮੈਂ ਕਿਹਾ ਪ੍ਰਬੰਧ ਵੇਖੋ ਵੀ ਕਿੰਨਾ ਇਹਨਾਂ ਨੇ ਕਿਹੜਾ ਕੀਤਾ, ਵੀ ਇੰਨਾ ਜੁਗਾੜ ਲਾਇਆ ਵੀ ਇਹ ਹੈ ਆਪਣੇ ਆਪ ਦੇ ਹੀ ਆ ਹਨਾ ਇਹ।
ਤੁਹਾਨੂੰ ਤੁਹਾਨੂੰ ਪਤਾ ਤੁਹਾਨੂੰ ਪਤਾ ਨਹੀਂ ਇਹ ਪਾਕਿਸਤਾਨ ਦਾ ਬਾਰਡਰ ਹੈ, ਇਹ ਇਹ ਕਿਹੜਾ ਹਰਿਆਣੇ ਪੰਜਾਬ ਦਾ ਬਾਰਡਰ ਹੈ।
ਪਾਕਿਸਤਾਨ ਵਾਲੇ ਬਾਰਡਰ ਤੇ ਵੀ ਨਹੀਂ ਇੰਨਾ ਪ੍ਰਬੰਧ ਹੋਣਾ ਮੈਨੂੰ ਲੱਗਦਾ।
ਇੱਧਰ ਉਹੀ ਕਹਿੰਦਾ, ਇੱਧਰ ਅੱਤਵਾਦੀ ਬੈਠੇ ਹੋਏ ਇਹਨਾਂ ਦੇ ਮੁਤਾਬਕ, ਦੇਸ਼ ਵਿਰੋਧੀ ਬੈਠੇ ਹੋਏ, ਤੇ ਆਹ ਦੇਸ਼ ਭਗਤ ਵੇਖ ਲਓ ਕਿਵੇਂ ਅੱਤਿਆਚਾਰ ਕਰਦੇ।
ਹਾਂ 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 ਹੂੰ
ਜਿਹੜਾ ਅੰਨਦਾਤਾ ਸਾਰੇ ਦੇਸ਼ ਦਾ ਢਿੱਡ ਭਰਦਾ, ਇਹਨਾਂ ਦੇ ਬੱਚੇ ਵੀ ਤਾਂ ਪ੍ਰਸ਼ਾਦੇ।
ਨਹੀਂ ਤੇ ਰੋਟੀ ਰੋਟੀ ਤਾਂ ਫਿਰ ਇਹ ਵੀ ਕਣਕ ਦੀ ਖਾਂਦੇ ਹੋਣਗੇ ਜਿਹੜੇ ਬੈਠੇ ਆ।
ਹੂੰ ਮੈਂ ਕਹਿੰਦਾ ਚੋਪੜੀਆਂ ਨਾਲੇ।
ਤੇ ਇਹ ਗੱਲ ਪੈ ਜੂ ਕਿਉਂ ਬਈ?
ਹਾਂ।
ਪਰ ਇਹਦੇ ਬ੍ਰੇਨ ਵਾਸ਼ ਗਿੱਲ ਇਸ ਹਿਸਾਬ ਨਾਲ ਕੀਤੇ ਹੋਏ ਵੀ ਇਹਨਾਂ ਦੀ ਜਿਹੜੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ।
ਗੁਰੂ ਘਰ ਨੂੰ ਅਗਲਾ ਫੇਰ ਪੁੱਛਦਾ ਜੀ ਕਿਵੇਂ
ਹਾਂਜੀ।
ਹੁਣ ਇਹ ਕਹਿੰਦੇ ਨਾ ਵੀ ਮਜਬੂਰੀ ਨੌਕਰੀਆਂ ਦੇ ਬੰਨੇ ਹੁੰਦੇ,
ਸਰਸੇ ਵਾਲਿਆਂ ਨੂੰ ਕੀ ਬਣਿਆ ਕਿ ਜੇਲ੍ਹ 'ਚ ਹੀ
ਹਾਂਜੀ।
ਸਿਰਫ ਪਖੰਡ ਇਸ ਗੱਲ ਦਾ ਬਹਾਨਾ ਇਹ।
ਫਿਰਦਾ ਕਿ ਨਹੀਂ ਫਿਰਦਾ ਨਾਲੇ ਗੁਰੂ ਕਿ ਨਹੀਂ
ਹਾਂਜੀ।
ਜਿਨ੍ਹਾਂ ਦੇ ਜ਼ਮੀਰਾਂ ਜਾਗਦੀ ਹੁੰਦੀ, ਉਹ ਇਹੋ ਜਿਹੀ ਨੌਕਰੀ ਨੂੰ ਵੀ ਲੱਤ ਮਾਰ ਦਿੰਦੇ ਵੀ ਤੁਸੀਂ ਜਿੱਥੇ ਸਾਤੇ ਆਪਦੇ ਬਜ਼ੁਰਗਾਂ ਤੇ ਅੱਤਿਆਚਾਰ ਕਰਾਉਂਦੇ ਹੋ, ਸਾਨੂੰ ਇਹੋ ਜਿਹੀ ਨੌਕਰੀ ਦੀ ਲੋੜ ਨਹੀਂ ਹੈਗੀ,
ਐਂ ਠੋਕਦੇ ਨੇ।
ਸੱਚੀ ਸੱਚੀ ਗੱਲ ਹੈ ਜੀ।
ਹਨਾ, ਵੀ ਸਾਨੂੰ ਇਹੋ ਜਿਹੀ ਨੌਕਰੀ ਦੀ ਲੋੜ ਨਹੀਂ ਜਿੱਥੇ ਤੁਸੀਂ ਸਾਡੇ ਬਜ਼ੁਰਗਾਂ ਤੇ ਸਾਤੋਂ ਅੱਤਿਆਚਾਰ ਕਰਾਉਂਦੇ ਹੋ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ।
ਹਾਂਜੀ। ਹਾਂਜੀ।
ਇਹਦਾ ਬਹਾਨਾ ਵੀ ਸਰਕਾਰ ਦੇ ਬੰਨੇ ਹੋਏ ਨੌਕਰੀਆਂ ਜੀ, ਹਨਾ, ਤੇ ਆਪਦੇ ਬਜ਼ੁਰਗਾਂ ਤੇ ਤੁਸੀਂ ਗੋਲੇ ਮਾਰ।
ਹਾਂ। ਹੂੰ। ਬਾਕੀ ਇਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਇਹਨਾਂ ਤੱਕ ਗੱਲਾਂ ਪਹੁੰਚਣਗੀਆਂ ਜਿਹੜੇ ਚਲੋ ਹੈ ਤਾਂ ਸਾਡੇ ਵੀਰ ਭਰਾ ਗੇ, ਇਹ ਕਿਹੜਾ ਬਗਾਨੇ ਆ, ਇਸੇ ਧਰਤੀ ਦੇ ਇਹ ਜਾਏ ਆ।
ਹੂੰ ਹੂੰ ਬਾਈ ਦੀਪ ਸਿੱਧੂ ਨਹੀਂ ਕਹਿੰਦਾ ਹੁੰਦਾ ਸੀ, ਕਹਿੰਦਾ ਤੁਹਾਡੇ ਤੇ ਅੱਤਿਆਚਾਰ ਹੋਊ ਹੋਊ ਤੁਹਾਡੇ ਆਪਦਿਆਂ ਦੇ ਹੱਥੋਂ ਤੇ ਕਰਾਊ ਦਿੱਲੀ।
ਹਾਂਜੀ। ਹਾਂਜੀ।
ਉਹ ਕੰਮ ਭਰਾ ਮਾਰੂ ਜੰਗ ਆ, ਵੇਖ ਲਓ ਤੁਹਾਡੇ ਆਪਦਿਆਂ ਦੇ ਹੱਥੋਂ ਹੀ।
ਹਾਂ, ਭਰਾ ਮਾਰੂ ਜੰਗ ਆ ਜੀ। ਹਾਂ, ਭਰਾ ਮਾਰੂ ਜੰਗ ਆ।
ਇਹ ਵੀ ਤਾਂ ਕਿਸਾਨਾਂ ਦੇ ਹੀ ਪੁੱਤ ਨੇ, ਇਹ ਕਿਹੜਾ ਬਾਹਰੋਂ ਆਏ ਹੋਏ ਕਿਤੇ?
ਹਾਂਜੀ, ਸੱਚੀ ਗੱਲ ਹੈ ਜੀ।
ਇਹਨਾਂ ਦੇ ਹੱਥੋਂ ਹੀ ਵੇਖ ਲਓ ਆਪਣਿਆਂ ਤੇ ਕਹਿਰ ਢਵਾਇਆ।
ਹਾਂਜੀ, ਤੇ ਆਹ ਵੇਖ ਲਓ ਇੱਧਰ।
ਬਾਰਾਂ ਬਾਬਾ ਜੀ, ਬਾਰਾਂ ਜਮਾਤਾਂ ਨੇ, ਅੱਡੋ ਅੱਡ ਬਾਤਾਂ ਦੀ ਕਿਤਾਬਾਂ ਦੀ ਜਮਾਤ ਦੀ ਵੱਖੋ ਵੱਖਰੀ ਰੇਸ ਹੈ।
ਜੀ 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 ਬਿਲਕੁਲ।
ਹੈ ਨਾ ਇਹ ਗੱਲ ਪੜ੍ਹਾਈ ਹੈ ਤੁਹਾਡੇ ਕੋਲ ਬਾਰਾਂ ਜਮਾਤਾਂ ਨੇ ਕਿ ਨਹੀਂ?
ਹੂੰ ਬਿਲਕੁਲ
ਜਿੱਥੇ ਵੀ ਲਗਾ ਜਾ, ਹਰਿਆਣੇ 'ਚ, ਪੰਜਾਬੀ 'ਚ, ਉਰਦੂ 'ਚ, ਜਿੱਥੇ ਤੱਕ ਲਗਾ ਜਾ, ਐਟੋਮੈਟਿਕ।
ਜੀ। ਗੁਰੂ ਕੇ ਲੰਗਰ ਟੁੱਟ ਵਰਤ ਰਹੇ ਨੇ ਵੀ ਜਦੋਂ ਵੀ ਕਿਤੇ ਪੰਜਾਬ ਤੇ ਔਕੜ ਆਉਂਦੀ ਨਹੀਂ, ਸਮਾਂ ਬਣਦਾ ਇਹੋ ਜਿਹਾ, ਤਾਂ ਸਾਡੇ ਜਿਹੜੇ ਚਾਹੇ ਕਿ ਮਲਵਈ ਨੇ, ਚਾਹੇ ਦੁਆਬੇ ਦੇ ਵੀਰ ਭਰਾ ਨੇ, ਚਾਹੇ ਪੁਆਧ ਦੇ ਨੇ, ਉਹ ਹਰ ਵਾਰ ਵੱਧ ਚੜ੍ਹ ਕੇ ਆਪਦੀ ਜੇਬਾਂ ਦੇ ਵਿੱਚੋਂ ਜਿਹੜੇ ਸੇਵਾ ਇਕੱਠੀ ਕਰਕੇ ਗੁਰੂ ਕੇ ਲੰਗਰ ਵਰਤਾਉਂਦੇ ਨੇ, ਭੁੱਖਿਆਂ ਨੂੰ ਰਜਾਉਂਦੇ ਨੇ। ਲਓ ਜੀ, ਮਿੱਠੇ ਚੌਲਾਂ ਦਾ ਲੰਗਰ, ਕਿਆ ਬਾਤ ਹੈ। ਲਿਓ ਇੱਕ ਇੱਕ ਦੋ ਦੋ ਹੋਰ ਛਕ ਲੈਂਦੇ ਹਾਂ।
ਲਓ ਲਓ ਬਾਈ, ਕਿਨੇ ਕਿਨੇ ਲਾਡੀ ਬ్రో।
ਬਹੁਤ ਸੋਹਣੇ ਪਟਿਆਲੇ ਤੋਂ ਆਏ ਹੋਏ ਨੇ, ਕਿਆ ਬਾਤ ਹੈ, ਬਹੁਤ ਸੋਹਣੀ ਸੇਵਾ ਨਿਭਾ ਰਹੇ ਨੇ।
ਵਾਹਿਗੁਰੂ ਜੀ ਤੁਸੀਂ।
ਇਹ ਦੂਜੇ ਦਿੱਲੀ ਵਾਲੇ ਮੋਰਚੇ ਵਾਂਗ ਵੀ ਹਰ ਵੱਖ-ਵੱਖ ਪ੍ਰਕਾਰ ਦੇ ਇੱਥੇ ਲੰਗਰ ਤੇ ਬਹੁਤ ਸਾਰੀਆਂ ਚੀਜ਼ਾਂ। ਕੀ ਬਾਤ ਹੈ ਵੀ ਤੁਸੀਂ ਭੁੱਖੇ ਨਹੀਂ ਰਹੋਗੇ ਮੋਰਚੇ ਦੇ ਵਿੱਚ ਆਉਂਗੇ ਤਾਂ ਤਿੰਨ ਚਾਰ ਲੰਗਰ ਜਿਹੜੇ ਅਲੱਗ-ਅਲੱਗ ਥਾਂ ਤੇ।
ਬਾਈ ਪੰਜਾਬ 'ਚ ਹੀ ਨਹੀਂ ਭੁੱਖਾ ਰਹਿਣ ਦਿੰਦੇ ਬੰਦਾ ਹੋਰ ਚ।
ਹਾਂ, ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ। ਤੇ ਆਹ ਵੇਖੋ ਜੀ, ਕੱਲ੍ਹ ਚਾਰ ਤਰੀਕ ਨੂੰ ਜ਼ਰੂਰ ਪਹੁੰਚਣਾ ਸਾਰਿਆਂ ਨੇ, ਬਾਰ-ਬਾਰ ਯਾਦ ਕਰਾਉਂਦੇ ਆ ਤੁਹਾਨੂੰ। ਕੱਲ੍ਹ ਚਾਰ ਤਰੀਕ ਨੂੰ ਮੋਰਚੇ ਦੇ ਵਿੱਚ ਜਿਹੜੀ ਸ਼ਮੂਲੀਅਤ ਹੈ ਉਹ ਕਰਨੀ ਹੈ, ਕਿਉਂਕਿ ਕੱਲ੍ਹ ਬਹੁਤ ਵੱਡਾ ਜਿਹੜਾ ਇਕੱਠ ਹੈ ਤੇ ਉਹਦੇ ਵਿੱਚ ਜੋ ਮੋਰਚੇ ਦੇ ਲਈ ਇੱਕ ਸਲਾਹ ਮਸ਼ਵਰਾ ਵੀ ਹੋਊਗਾ ਤੇ ਕੁਛ ਫੈਸਲੇ ਲਏ ਜਾਣਗੇ ਅੱਗੇ, ਜੋ ਵੀ ਬਾਪੂ ਜਗਜੀਤ ਸਿੰਘ ਡੱਲੇਵਾਲ ਦਾ ਤੇ ਹੋਰ ਜਿਹੜੇ ਇਸ ਮੋਰਚੇ ਦੇ ਵਿੱਚ ਸੇਵਾ ਨਿਭਾ ਰਹੇ ਕਿਸਾਨ ਆਗੂ, ਜੋ ਵੀ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ ਉਹਨਾਂ ਦਾ ਉਹ ਸੰਗਤ ਨੂੰ ਦੇਣਗੇ। ਤੇ ਆਹ ਸਿੱਧੂਪੁਰ ਜਿਹੜੀ ਯੂਨੀਅਨ ਹੈ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਮੋਰਚੇ ਦੇ ਵਿੱਚ। ਆਹ ਵੇਖੋ, ਅੱਜ ਜਿੰਨੀ ਟਰਾਲੀ ਇੱਥੇ ਖੜੀ ਹੋਈ ਉਹਦੇ ਵਿੱਚੋਂ ਸਾਨੂੰ ਲੱਗਦਾ ਵੀ ਸੱਠ ਪਰਸੈਂਟ ਜਿਹੜੀ ਸਿੱਧੂਪੁਰ ਜਥੇਬੰਦੀ ਹੈ ਉਹਨਾਂ ਦੀ ਟਰਾਲੀ ਆਈ ਹੋਈ, ਤੇ ਬਹੁਤ ਵੱਡੀ ਸੇਵਾ ਇਹਨਾਂ ਦੀ ਵੀ ਨਿਭਾ ਰਹੇ ਨੇ ਬਹੁਤ ਸਮੇਂ ਤੋਂ। ਪਹਿਲੇ ਦਿਨ ਤੋਂ ਵੇਖ ਲਓ, ਜਨਵਰੀ ਫਰਵਰੀ ਜਦੋਂ ਇਹ ਮੋਰਚਾ ਲੱਗਿਆ ਸੀ, ਗਿਆਰਾਂ ਬਾਰਾਂ ਮਹੀਨੇ ਹੋ ਗਏ। ਤੇ ਆਹ ਵੇਖੋ ਸਿੱਧੂਪੁਰ ਜਥੇਬੰਦੀ ਦੇ ਫਲੈਕਸ ਲੱਗੇ ਹੋਏ।
ਏਸੀ ਵਗੈਰਾ ਬਾਬਾ ਜੀ, ਵਾਸ਼ਿੰਗ ਮਸ਼ੀਨਾਂ।
ਹਾਂਜੀ, ਆ ਲਓ ਜੀ ਵਾਸ਼ਿੰਗ ਮਸ਼ੀਨਾਂ, ਤੁਹਾਨੂੰ ਹਰ ਪ੍ਰਕਾਰ ਦੀ ਜਿਹੜੀ ਸਹੂਲਤ ਹੈ ਮੋਰਚੇ ਦੇ ਵਿੱਚ ਮਿਲ ਜੂਗੀ। ਸੋ ਇਸੇ ਲਈ ਕਹਿਣਾ ਵੀ ਆਓ ਜ਼ਰੂਰ, ਇਹ ਨਾ ਸੋਚੋ ਵੀ ਮੋਰਚੇ ਦੇ ਵਿੱਚ ਕੋਈ ਤੰਗੀ ਪਰੇਸ਼ਾਨੀ ਹੋਊਗੀ, ਕਿਸੇ ਪ੍ਰਕਾਰ ਦੀ ਤੰਗੀ ਪਰੇਸ਼ਾਨੀ ਨਹੀਂ, ਸਾਰੀਆਂ ਸਹੂਲਤਾਂ ਨੇ ਮੋਰਚੇ ਦੇ ਵਿੱਚ, ਹਰ ਪ੍ਰਕਾਰ ਦੀ ਜਿਹੜੀ ਸਹੂਲਤ ਤੁਹਾਨੂੰ ਮਿਲੂਗੀ ਜ਼ਰੂਰ ਇੱਥੇ। ਬਸ ਤੁਸੀਂ ਆਉਣਾ, ਆ ਕੇ ਮੋਰਚੇ ਦੇ ਵਿੱਚ ਰਹਿਣ ਦੇ ਪ੍ਰਬੰਧ ਵੀ ਤੁਹਾਡੇ ਹੋ ਜਾਣਗੇ, ਸਾਰੀਆਂ ਸਹੂਲਤਾਂ ਮੋਰਚੇ ਦੇ ਵਿੱਚ ਮਿਲ ਜਾਣਗੀਆਂ, ਪ੍ਰਸ਼ਾਦੇ ਪਾਣੀ, ਇਸ਼ਨਾਨ ਪਾਣੀ ਦੀ, ਕੱਪੜੇ ਲੀੜੇ ਧੋਣ ਦੀ। ਬਸ ਬੇਨਤੀ ਹੈ ਵੀ ਜਿਹੜੇ ਜਿਹੜੇ ਵੀ ਘਰਾਂ ਦੇ ਵਿੱਚ ਵਿਹਲੇ ਨੇ, ਨੌਜਵਾਨ ਸ਼ੁਭ ਕਰਨ ਸ਼ੁਭ ਕਰਨ ਜਿਹਦੇ ਇਹਨਾਂ ਨੇ ਬੁੱਚੜਾਂ ਨੇ ਫੈਰ ਮਾਰਿਆ ਸੀ ਤੇ ਸੰਘਰਸ਼ ਕਰਦੇ ਹੋਏ ਤੇ ਸਿਰ ਦੇ ਵਿੱਚ ਗੋਲੀ ਲੱਗੀ ਸੀ। ਤੇ ਇਹ ਤਾਂ ਕਹਿੰਦੇ ਨਾ ਵੀ ਅਸੀਂ ਅੱਤਿਆਚਾਰ ਨਹੀਂ ਕਰਦੇ, ਸਿਰਫ ਦੂਜੇ ਆਂਸੂ ਗੈਸ ਦੇ ਗੋਲੇ ਦਾਗਦੇ। ਤੇ ਵੇਖ ਲਓ ਬਾਰਾਂ ਬੋਰ ਦੇ ਫੈਰ, ਬੱਤੀ ਬੋਰ ਦੇ ਫੈਰ ਉੱਧਰੋਂ ਜਿਹੜੇ ਪੁਲਿਸ ਕਰਮਚਾਰੀਆਂ ਨੇ, ਹਰਿਆਣੇ ਦੀ ਪੁਲਿਸ ਨੇ ਚਲਾਏ ਕਿਸਾਨਾਂ ਦੇ ਉੱਤੇ। ਫਿਰ ਹੁਣ ਉਹ ਤੁਸੀਂ ਦੱਸੋ ਵੀ ਕਿਵੇਂ ਤੁਸੀਂ ਕਹੋਗੇ?
ਖੱਟਰ ਨਹੀਂ, ਉਹ ਖੱਚਰ ਹੈ,
ਹਾਂ, ਖੱਟਰ ਨਹੀਂ ਕੀ ਹੈ ਉਹ?
ਖੱਚਰ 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 ਆ, ਖੱਚਰ।
ਖੱਚਰ। ਹਾਂ, ਗਿੱਲ ਸਾਹਿਬ ਕਹਿੰਦੇ ਵੀ ਉਹ ਖੱਟਰ ਨਹੀਂ ਖੱਚਰ ਹੈ, ਵੀ ਆਪਦੇ ਕਿਸਾਨਾਂ ਦੇ ਉੱਤੇ ਇਹੋ ਜਿਹਾ ਕਹਿਰ ਢਾਉਣਾ। ਪਰ ਇਹ ਚੀਜ਼ ਦੇ ਜਿਹੜੇ ਨਿਬੇੜੇ ਆ ਉਹ ਜ਼ਰੂਰ ਹੋਣਗੇ, ਇੱਕ ਦਿਨ ਸਮਾਂ ਆਊਗਾ ਕਿਸਾਨਾਂ ਦੇ ਵੀ, ਤੇ ਫਿਰ ਇਹ ਛਿੱਤਰ ਕਿਸਾਨਾਂ ਦੇ ਹੱਕ 'ਚ ਹੋਊਗਾ, ਹੱਥ 'ਚ ਹੋਊਗਾ, ਤੇ ਫਿਰ ਨਾ ਇਹਨਾਂ ਦੇ। ਇਹ ਗੱਲ ਯਾਦ ਰੱਖਿਓ। ਇਹ ਧੁੱਪ ਨਿਕਲ ਗਈ ਮੋਰਚੇ ਦੇ ਵਿੱਚ ਤੇ ਬਣੇ ਬਣਾਏ ਕੁੜਤੇ ਪਜਾਮੇ ਜਿਹੜੇ ਸਿੱਧੇ ਬਣੇ, ਕੋਈ ਕੱਪੜਾ ਨਹੀਂ, ਕੋਈ ਸਿਆਹੀ ਨਹੀਂ, ਸਾਈਜ਼ ਸਾਈਜ਼ ਦੋ ਤੇ ਕੁੜਤਾ ਪਜਾਮਾ ਲਓ।
ਲੈਣਾ ਨਹੀਂ ਦੇਣਾ ਨਹੀਂ, ਸਿੱਧੇ ਪਾਓ।
ਕਿਆ ਬਾਤ ਹੈ, ਲਓ ਜੀ, ਇਹਦਾ ਧੁੱਪ ਵਾਲਾ ਕੰਮ ਸੋਹਣਾ ਹੋ ਗਿਆ।
ਰਾਜਵੀਰੇ ਆ ਕੀ ਹੈ? ਆ ਉੱਥੇ ਵੀ ਮਗਰ ਵੀ ਖੂਹ ਜੇ ਪੱਟੇ ਪਏ ਆ,
ਆਹ ਕੀ ਲਾਈ ਫਿਰਦੇ ਇੱਥੇ? ਟਾਇਲਟ ਵੱਢ ਰਹੇ ਆ। ਆਹ ਵੇਖ ਲਓ ਪੁਰਾਣੇ ਤਰੀਕਿਆਂ ਦੇ ਨਾਲ, ਕਿਆ ਬਾਤ ਹੈ।
ਟੋਏ ਪੜਦੇ ਆ ਬਾਬਾ ਜੀ। ਆ ਮਾਰਨਾ ਹੈਂਡਲ ਆਸ਼ੇ ਦਾ ਬਾਬਾ ਜੀ, ਦੇਖੋ।
ਹਾਂ, ਵੇਖ ਲਓ ਕੀ ਰੌਣਕ ਮੇਲਾ, ਕਿੱਥੇ ਮਿਲੂ ਇਹ ਰੌਣਕ ਮੇਲਾ ਤੁਹਾਨੂੰ। ਬਜ਼ੁਰਗ ਸਾਡੇ ਬੈਠੇ ਨੇ, ਹੰਬਲਾ ਮਾਰ ਰਹੇ ਨੇ ਪੂਰਾ ਮੋਰਚੇ ਦੇ ਵਿੱਚ। ਕਿਆ ਬਾਤ ਹੈ। ਆ ਲਓ ਗੁਰੂ ਕਾ ਟੁੱਟ ਲੰਗਰ, ਹਰ ਜਗ੍ਹਾ ਹੀ ਵੇਖ ਲਓ ਤੁਸੀਂ ਪ੍ਰਸ਼ਾਦਾ, ਤੁਹਾਨੂੰ ਹਰ ਤਰ੍ਹਾਂ ਦਾ ਪ੍ਰਸ਼ਾਦਾ ਮਿਲਦਾ। ਕਿਆ ਬਾਤ ਹੈ। ਔਰ ਆਹ ਲੱਗੀ ਹੋਈ ਜੀ ਸਾਹਮਣੇ ਸਟੇਜ, ਉੱਥੇ ਬਾਪੂ ਜਗਜੀਤ ਸਿੰਘ ਡੱਲੇਵਾਲ। ਵੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ, ਜੇ ਜੇ ਬਾਪੂ ਦੀ ਸਿਹਤ ਠੀਕ ਹੋਈ, ਮਿਲਣ ਯੋਗ ਹੋਈ ਫਿਰ ਮਿਲਾਂਗੇ, ਨਹੀਂ ਤੰਗ ਨਹੀਂ ਕਰਦੇ ਬਾਪੂ ਨੂੰ, ਕਿਉਂਕਿ ਅੱਜ ਅਠੱਤੀ ਉਨਤਾਲੀ ਦਿਨ ਹੋ ਗਏ ਬਾਪੂ ਜਗਜੀਤ ਸਿੰਘ ਡੱਲੇਵਾਲ ਨੂੰ। ਅਠੱਤੀ ਉਨਤਾਲੀ ਦਿਨ ਬਿਨਾਂ ਪ੍ਰਸ਼ਾਦੇ ਤੋਂ ਬਹੁਤ ਜ਼ਿਆਦੇ ਹੁੰਦੇ। ਆਹ ਲਓ, ਸਟੇਜ ਵਧਾ ਰਹੇ ਨੇ ਇੱਧਰ ਨੂੰ, ਹੋਰ ਟੈਂਟ ਜਿਹੜਾ ਲਾ ਰਹੇ ਨੇ ਹੋਰ ਸਟੇਜ ਵੱਲ ਨੂੰ। ਸੋ ਆਹ ਵੇਖੋ,
ਮੈਂ ਨਾ ਬਾਈ ਅਸਲ ਕੀ ਹੈ ਨਾ,
ਇਹ ਡਾਕਟਰ ਸਵੈਮਾਨ ਸਿੰਘ ਦੀ ਜਿਹੜੀ ਯੂ ਐਸ ਵਾਲੇ, ਹਾਂ, ਐਂਬੂਲੈਂਸ। ਇਹ ਹੈ ਜੀ ਸਟੇਜ, ਆਹ ਲਓ, ਇਹ ਸਾਹਮਣੇ ਸਟੇਜ ਹੈ ਤੇ ਆਹ ਲਾਏ ਹੋਏ ਜਿਹੜੇ ਹੀਟਰ ਹੁੰਦੇ ਜਿਹੜੇ ਖਾਲਸਾ ਏਡ ਨੇ ਲਾਏ ਹੋਏ। ਚਲੋ ਇਹ ਕੰਮ ਵਧੀਆ ਕੀਤਾ ਖਾਲਸਾ ਏਡ ਨੇ, ਹੀਟਰ ਲਾਏ ਹੋਏ ਵੀ ਜਦੋਂ ਰਾਤ ਨੂੰ ਇੱਥੇ ਸੌਂਦੇ ਨੇ ਤਾਂ ਫਿਰ ਐਂ ਵੀ ਠੰਡ ਨਹੀਂ ਲੱਗਦੀ ਹੈਗੀ, ਇਹਦੇ ਨਾਲ ਨਿਗਾਸ ਰਹਿੰਦਾ। ਆਹ ਲਓ ਜੀ, ਉਹ ਪਿਛਲੇ ਬੰਨੇ ਬਾਪੂ ਜਗਜੀਤ ਸਿੰਘ ਡੱਲੇਵਾਲ ਜਿੱਥੇ ਉਹ ਨੌਜਵਾਨ ਬੈਠਾ ਉੱਥੋਂ ਰਸਤਾ ਹੈ। ਲਓ ਜੀ, ਆ ਜਾਓ, ਮਿਲਾਉਂਦੇ ਆ ਤੁਹਾਨੂੰ ਸਾਰਿਆਂ ਨੂੰ। ਜੀ ਮੋਰਚਾ ਇੱਧਰ ਨੂੰ ਵੱਧ ਰਿਹਾ ਹੋਰ, ਆ ਤੁਸੀਂ ਵੇਖ ਲਓ, ਆ ਸਾਢੇ ਕੁ ਚਾਰ ਕਿਲੋਮੀਟਰ ਦਾ ਤਾਂ ਪਹਿਲਾਂ ਹੀ ਸੀ ਮੋਰਚਾ। ਤੇ ਦੇਖੀ, ਆਹ ਦੇਖੋ, ਆ ਹੁਣ ਇੱਥੇ ਵੀ ਆ ਸਪੀਕਰ, ਕਿਉਂਕਿ ਕੱਲ ਚਾਰ ਤਰੀਕ ਨੂੰ ਬਹੁਤ ਵੱਡੀ ਮਾਤਰਾ 'ਚ ਜਿਹੜਾ ਪੰਜਾਬ ਤੋਂ, ਹਰਿਆਣੇ ਤੋਂ ਜਿਹੜੀਆਂ ਜਥੇਬੰਦੀਆਂ, ਕਿਸਾਨ ਸਾਰੇ ਪਹੁੰਚ ਰਹੇ ਨੇ ਤੇ ਤੁਸੀਂ ਵੀ ਸਾਰਿਆਂ ਨੇ ਪਹੁੰਚਣਾ ਕੱਲ।
ਤਿਆਰੀ ਹੋ ਰਹੀ ਆ ਬਾਬਾ ਜੀ, ਕੱਲ ਦੀ ਤਿਆਰੀ ਹੈ।
ਬਹੁਤ ਵੱਡੇ ਲੈਵਲ ਤੇ ਤੁਸੀਂ ਵੇਖਿਓ ਤੇ ਇਕੱਠ ਹੋਊਗਾ। ਤੇ ਕੱਲ ਵੇਖਦੇ ਆ ਫਿਰ ਕਿਸਾਨ ਆਗੂ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਕੀ ਅਗਲਾ ਪ੍ਰੋਗਰਾਮ ਦਿੰਦੇ ਨੇ। ਪਰ ਕੱਲ ਹੁਣ ਤੁਸੀਂ ਸਾਰਿਆਂ ਨੇ ਆਉਣਾ ਹੀ ਆਉਣਾ, ਉਸੇ ਚੀਜ਼ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ। ਤੇ ਆ ਵੇਖਿਓ, ਆ ਸਕੂਲ ਹੈ, ਸਕੂਲ ਦੇ ਤੱਕ ਜਿਹੜਾ ਮੋਰਚਾ ਆ ਜਾਊਗਾ, ਕਿਲੋਮੀਟਰ ਦਾ ਫਰਕ ਰਹਿ ਗਿਆ, ਚਾਰ ਸਾਢੇ ਚਾਰ ਕਿਲੋਮੀਟਰ ਦਾ ਮੋਰਚਾ ਤੁਰ ਗਿਆ ਇੱਧਰ ਨੂੰ। ਆਹ ਵੇਖੋ, ਜ਼ਰੂਰ ਆਉਣਾ ਭਾਈ ਸਾਰਿਆਂ ਨੇ ਕੱਲ੍ਹ ਨੂੰ। ਵੀ ਸੰਗ ਜੀ, ਆਹ ਵੇਖ ਲਓ, ਰਾਤ ਦਾ ਸਮਾਂ ਦਸ ਗਿਆਰਾਂ ਵਜੇ ਦਾ ਤੇ ਬਜ਼ੁਰਗ ਆਪੋ ਆਪਣੀਆਂ ਧੂਣੀਆਂ ਵਾਲ ਕੇ ਬੈਠੇ ਨੇ, ਅੱਗ ਵਾਲ ਕੇ ਸੇਕਣ ਦੇ ਲਈ। ਆਹ ਲਓ, ਆਹ ਰੌਣਕ ਮੇਲਾ ਤੁਹਾਨੂੰ ਕਿਤੇ ਨਹੀਂ ਮਿਲਣਾ, ਇਹ ਵੇਖਣ ਲਈ ਤੁਹਾਨੂੰ ਸਾਰਿਆਂ ਨੂੰ ਪਹੁੰਚਣਾ ਪਊਗਾ ਮੋਰਚੇ ਦੇ ਵਿੱਚ। ਹਾਂਜੀ,
ਚਾਰ ਜਨਵਰੀ ਨੂੰ ਵੱਧ ਤੋਂ ਵੱਧ ਪਹੁੰਚੋ। ਅੱਜ ਬਾਈ
ਵਾਹ ਜੀ ਵਾਹ। ਤੇ ਇਹ ਜਿਹੜਾ ਮਾਹੌਲ ਹੈ ਤੁਹਾਨੂੰ ਕਿਤੇ ਨਹੀਂ ਮਿਲਣਾ, ਇਹਦੇ 'ਚ ਸ਼ਮੂਲੀਅਤ ਕਰਨ ਲਈ ਤੁਹਾਨੂੰ ਸਾਰਿਆਂ ਨੂੰ ਪਹੁੰਚਣਾ ਪਊਗਾ ਮੋਰਚੇ ਦੇ ਵਿੱਚ। ਸੋ ਸਾਰੇ ਜ਼ਰੂਰ ਵੱਧ ਚੜ੍ਹ ਕੇ ਪਹੁੰਚੋ। ਰਾਤ ਦਾ ਜਿਹੜਾ ਮਾਹੌਲ ਤੁਹਾਨੂੰ ਮੋਰਚੇ ਦਾ ਵਿਖਾ ਦਿੰਦੇ ਆ। ਕਿਆ ਬਾਤ ਹੈ, ਧੁੰਦ ਨੇ ਅੱਜ ਕਹਿਰ ਕੀਤਾ ਪਿਆ ਕਿ ਨਹੀਂ ਪਰ ਵੀ ਵੀਰੇ?
ਵੱਧ ਤੋਂ ਵੱਧ ਕਰਕੇ ਦੋ ਤਿੰਨ ਦਿਨ
ਧੁੰਦ ਬਹੁਤ ਹੋ ਗਈ ਹੋਈ।
ਠੀਕ ਹੈ ਬਾਪੂ ਜੀ। ਔਰ
ਆਪਣੇ ਪੇਜ ਨਾਲ ਵੀਹ ਕੁ ਹਜ਼ਾਰ ਬੰਦਾ ਜੁੜਿਆ ਹੋਇਆ।
ਰਾਜ ਵੀਰੇ, ਇੱਕ ਵਾਰੀ ਬੇਨਤੀ ਕਰ ਦਿਓ ਸਾਰਿਆਂ ਨੂੰ ਮੋਰਚੇ 'ਚ ਆਉਣ ਲਈ।
ਹਾਂਜੀ ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਬਾਈ ਹੋਰੀ ਅੱਜ ਮੋਰਚੇ ਦੇ ਵਿੱਚ ਪਹੁੰਚੇ, ਪਹਿਲਾਂ ਵੀ ਆਉਂਦੇ ਰਹਿੰਦੇ ਆ ਤੇ ਅੱਜ ਰਾਤ ਦੀਆਂ ਡਿਊਟੀਆਂ ਲਾ ਰਹੇ ਹਾਂਗੇ ਤੇ ਬਹੁਤ ਚੰਗਾ ਵੀ ਲੱਗ ਰਿਹਾ। ਸੋ ਭਰਾਵੋ, ਜਿਹੜੇ ਘਰਾਂ 'ਚ ਬੈਠੇ ਆ, ਵੀਰ ਬਣ ਕੇ ਆ ਜਾਓ ਹੁਣ, ਤੇ ਚਾਰ ਤਰੀਕ ਨੂੰ ਜ਼ਰੂਰ ਆਉਣਾ।
ਹੂੰ ਬਿਲਕੁਲ,
ਚਾਰ ਜਨਵਰੀ ਦਾ ਆਪਣਾ ਵੱਡਾ ਪ੍ਰੋਗਰਾਮ ਹੈ ਬਾਈ।
ਜ਼ਰੂਰ,
ਸੋ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਉਸ ਦਿਨ ਘਰ 'ਚ ਨਾ ਰਹੇ, ਕਿਉਂਕਿ ਬਾਪੂ ਡੱਲੇਵਾਲ ਸਾਹਿਬ ਨੇ ਖੁਦ ਅਪੀਲ ਕੀਤੀ ਹੈ ਕਿ ਉਸ ਦਿਨ ਮੈਂ ਨਾ ਸੰਗਤ ਦੇ ਦਰਸ਼ਨ ਕਰਨੇ ਆ, ਹਨਾ।
ਬਿਲਕੁਲ ਬਿਲਕੁਲ ਹੂੰ ਹੂੰ ਬਿਲਕੁਲ ਬਿਲਕੁਲ, ਦਰਸ਼ਨ ਕਰਨੇ ਚਾਹੁੰਦਾ, ਬਿਲਕੁਲ ਜੀ।
ਤੇ ਆਪਣੇ ਦਰਸ਼ਨ ਦੇਣ ਦੇ ਲਈ ਬਈ ਜ਼ਰੂਰ ਆਇਓ, ਪਾਰਟੀ ਵਾਲਿਆਂ ਤੋਂ ਉੱਪਰ ਉੱਠ ਕੇ ਆਇਓ, ਜਥੇਬੰਦੀਆਂ ਤੋਂ ਉੱਪਰ ਉੱਠ ਕੇ ਆਇਓ, ਇੱਕ ਚੰਗੇ ਇਨਸਾਨ ਲਈ ਆਇਓ ਜਿਹੜਾ ਇਨਸਾਨ ਤੁਹਾਡੇ ਲਈ ਲੜ ਰਿਹਾ ਬਈ।
ਹੂੰ ਜ਼ਰੂਰ ਆਏ ਉੱਤੇ ਉੱਠ ਕੇ ਜੀ, ਤੁਹਾਡੇ ਲਈ ਲੜ।
ਹਾਂ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਅੱਜ ਪਹੁੰਚੇ, ਮਨਿੰਦਰ ਬਾਈ ਤੇ ਬਾਈ ਗਿੱਲ ਮਾਣੂ ਕੇ।
ਵਾਹ ਜੀ ਵਾਹ,
ਐ ਲਾ ਲਓ ਵੀ ਕਲਾਕਾਰਾਂ ਦੀ ਦੁਨੀਆ ਚੋਂ ਹੈ, ਪਰ ਆਹ ਫਿਰਦਾ ਸਾਡੇ ਨਾਲ ਇੱਕ ਵੱਜਿਆ ਹੋਇਆ ਰਾਤ ਦਾ। ਤੇ ਇਹ ਹੁੰਦਾ ਗਰਾਊਂਡ ਨਾਲ ਜੁੜੇ ਹੋਏ ਬੰਦੇ ਦਾ ਕੰਮ, ਇਹ ਹੁੰਦਾ ਆਪਣੇ ਲੋਕਾਂ ਨਾਲ ਜੁੜੇ ਹੋਏ ਬੰਦੇ ਦਾ ਕੰਮ।
ਕਿਆ ਬਾਤ ਹੈ ਜੀ। ਗਰਾਊਂਡ ਨਾਲ ਜੁੜਨ, ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਇੱਥੇ ਬਹੁਤ ਕਲਾਕਾਰ ਨੇ, ਮਾੜਾ ਮੋਟਾ ਗਾਣਾ ਹਿੱਟ ਹੋ ਜੇ ਤੇ ਧਰਤੀ ਪੈਰ ਨਹੀਂ ਲਾਉਂਦੇ, ਤੇ ਇੱਕ ਵੱਜਿਆ ਹੋਇਆ ਤੇ ਭਰਾ ਸਾਡੇ ਨਾਲ ਰਾਤ ਦੀਆਂ ਡਿਊਟੀਆਂ ਨਿਭਾ ਰਿਹਾ।
ਵਾਹ ਜੀ ਵਾਹ, ਧਰਤੀ ਪੈਰ ਨਹੀਂ ਲਾਉਂਦੀ।
ਇਹ ਇਹ ਹੁੰਦਾ ਇੱਕ ਚੰਗਾ ਇਨਸਾਨ ਤੇ ਧਰਤੀ ਨਾਲ ਜੁੜਿਆ ਹੋਇਆ ਬੰਦਾ ਬਾਈ।
ਵਾਹ ਜੀ ਵਾਹ।
ਬਹੁਤ ਬਹੁਤ ਧੰਨਵਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਬਾਪੂ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਬਾਪੂ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਗੱਜ ਕੇ ਕਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗੁਰਬੁਰੇ ਅਕਾਲ, ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਿੱਤਰੋ ਜਿਹੜੇ ਇਹ ਗਟਸ ਹੈ ਨਾ, ਇਹ ਪੰਜਾਬੀਆਂ ਦੇ, ਸਾਡੇ ਸਿੱਖਾਂ ਦੇ ਖੂਨ ਵਿੱਚ ਨੇ ਸ਼ੁਰੂ ਤੋਂ। ਇਹ ਸਾਨੂੰ ਜਿੰਨਾ ਮਰਜ਼ੀ ਦਬਾਇਆ ਜਾਊਗਾ, ਝੁਕਾਇਆ ਜਾਊਗਾ, ਜਿਹੜੀ ਇਹ ਅਣਖ ਹੈ, ਇਹ ਗਟਸ ਹੈ, ਆਪਣੀ ਜ਼ਮੀਨਾਂ ਲਈ, ਆਪਣੇ ਹੱਕਾਂ ਲਈ, ਆਪਣੀਆਂ ਫਸਲਾਂ ਨਸਲਾਂ ਲਈ ਲੜਨਾ ਅਸੀਂ ਕਦੇ ਵੀ ਨਹੀਂ ਛੱਡ ਸਕਦੇ। ਸੋ ਜਿਹੜੇ ਹਜੇ ਵੀ ਘਰਾਂ 'ਚ ਬੈਠੇ ਨੇ, ਉਹਨਾਂ ਸਾਰਿਆਂ ਨੂੰ ਸਾਡੀ ਬੇਨਤੀ ਹੈ, ਜ਼ਰੂਰ ਮੋਰਚੇ ਵਿੱਚ ਪਹੁੰਚੋ। ਚਾਹੇ ਦੋ ਦਿਨ ਲਈ ਹਾਜ਼ਰੀ ਲਵਾ ਕੇ ਜਾਓ, ਤਿੰਨ ਦਿਨ ਲਈ ਹਾਜ਼ਰੀ ਲਵਾ ਕੇ ਜਾਓ, ਤੇ ਜਿਹੜੇ ਕੰਮਾਂ ਕਾਰਾਂ ਤੋਂ ਵਿਹਲੇ ਨੇ ਉਹ ਜ਼ਰੂਰ ਹਫ਼ਤਾ ਹਫ਼ਤਾ ਦਸ ਦਸ ਦਿਨ ਲਾ ਕੇ ਜਾਣ। ਬਾਕੀ ਇਹ ਤੁਸੀਂ ਸਾਡੀਆਂ ਮਾਈਆਂ ਨੂੰ ਵੇਖ ਕੇ ਜਿਹੜੀ ਹੌਸਲਾ ਅਫਜ਼ਾਈ ਲੈ ਲਓ। ਇਹਨਾਂ ਨੇ ਇੱਥੇ ਜਿਹੜਾ ਲੰਗਰ ਲਾਇਆ ਹੁੰਦਾ ਤੇ ਪ੍ਰਸ਼ਾਦਾ ਛਕਾ ਕੇ ਹੁਣ ਵਿਚਾਰੀਆਂ ਜਿਹੜਾ ਸੁੱਖ ਲੈਣ ਗਈਆਂ ਨੇ, ਤੇ ਸਾਡੇ ਬਜ਼ੁਰਗ ਆਹ ਵੇਖ ਲਓ ਰਾਤ ਦੀ ਡਿਊਟੀ ਤੇ ਬੈਠੇ ਨੇ। ਸੋ ਜਾਗਦੀਆਂ ਜ਼ਮੀਰਾਂ ਵਾਲੇ ਮੇਰੇ ਭਰਾ ਜ਼ਰੂਰ ਪਹੁੰਚੋ ਸਾਰੇ। ਬਾਰ-ਬਾਰ ਕਹਿਣਾ ਵੀ ਚੰਗਾ ਨਹੀਂ ਲੱਗਦਾ ਹੈਗਾ, ਆਪਣੇ ਆਪ ਤੋਂ ਸਾਰਿਆਂ ਨੂੰ ਚਾਹੀਦਾ ਮੋਰਚੇ ਵਿੱਚ ਆ ਕੇ ਸ਼ਮੂਲੀਅਤ ਕਰੀਏ।
ਜੀ ਬਾਬਾ ਜੀ, ਆਨੰਦ ਮੰਗਲਾ ਜੀ, ਰਾਤ ਦਾ ਇੱਕ ਵੱਜਿਆ ਤੇ ਬਾਈ ਆਹ ਵੇਖ ਲਓ, ਰੋਡ ਤੇ ਐ ਲੱਗਦਾ ਨਾ ਜਿਵੇਂ ਕਮਰਾ ਪੰਜ ਸਟਾਰ
ਕਿਆ ਬਾਤ ਹੈ, ਮੈਂ ਕਹਾਂ ਡਿਊਟੀ ਮਿਲਣੀ ਹੈ। ਮੈਂ ਕਹਿੰਦਾ ਫਾਈਵ ਸਟਾਰ ਨਾਲੋਂ ਵੱਡਾ ਬਣਾਇਆ ਹੋਇਆ ਸਹੀ ਗੱਲ ਹੈ।
ਹੈ। ਚੜ੍ਹਦੀਆਂ ਕਲਾ ਬਾਬਾ ਜੀ।
ਸੋ ਮਹਾਰਾਜ ਨੇ ਚੜ੍ਹਦੀ ਕਲਾ ਵੇਖ ਲਓ ਬਖਸ਼ੀ ਹੋਈ, ਇਹ ਤਾਂ ਹੀ ਕਹਿੰਦੇ ਹੁੰਦੇ।
ਹਾਂ, ਤੇ ਬਾਬਾ ਜੀ ਕੀ ਕਹਿਣਾ ਚਾਹੋਗੇ ਜਿਹੜੇ ਆਪਣੇ ਹਜੇ ਵੀ ਪਿੰਡਾਂ 'ਚ ਘਰਾਂ 'ਚ ਬੈਠੇ ਆ ਨੌਜਵਾਨ, ਤੇ ਸਾਰਿਆਂ ਨੂੰ ਚਾਰ ਤਰੀਕ ਦਾ ਦੇ ਦਿਓ ਮਾੜਾ ਜਿਹਾ।
ਇਹ ਤੋਂ ਬਾਅਦ ਤਾਂ ਤੁਸੀਂ ਇਹ ਸਮਝ ਲਓ ਵੀ ਫਿਰ ਜਿਹੜੇ ਹੁਣ ਵੀ ਨਹੀਂ ਤੁਸੀਂ ਮੋਰਚਿਆਂ ਵਿੱਚ ਸ਼ਮੂਲੀਅਤ ਕੀਤੀ, ਖਨੌਰੀ ਬਾਰਡਰ ਜਿਹੜਾ ਐਮਐਸਪੀ ਗਾਰੰਟੀ ਕਾਨੂੰਨਾਂ ਨੂੰ ਲੈ ਕੇ ਲਾਗੂ ਕਰਾਉਣ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ, ਜੇ ਹੁਣ ਵੀ ਨਹੀਂ ਤੁਸੀਂ ਇਹਦੇ ਸ਼ਮੂਲੀਅਤ ਕਰਦੇ ਹੋ ਫਿਰ ਤਾਂ ਇਹ ਸਮਝ ਲਓ ਵੀ ਜਿਹੜਾ ਤੁਹਾਡਾ ਖੂਨ ਹੈ ਉਹ ਪਾਣੀ ਬਣ ਗਿਆ ਹੋਇਆ।
ਕਿਆ ਜੀ,
ਜਦੋਂ ਕਹਿੰਦੇ ਫਰਕ ਪੈਣੋਂ ਹਟ ਜੇ ਨਾ, ਇਹ ਸਰਕਾਰਾਂ ਦੀਆਂ ਇਨਡਾਇਰੈਕਟਲੀ ਚਾਲਾਂ ਹੁੰਦੀਆਂ ਨੇ।
ਹਾਂਜੀ
ਵੀ ਲੋਕਾਂ ਨੂੰ ਉਹਨਾਂ ਦੇ ਲਕਸ਼ ਤੋਂ ਭਟਕਾਉਣਾ। ਇਹ ਤੁਸੀਂ ਲਕਸ਼ ਤੋਂ ਭਟਕ ਗਏ ਹੋ। ਜੇ ਅੱਜ ਤੁਹਾਨੂੰ ਮੋਰਚੇ ਦੇ ਵਿੱਚ ਬੈਠੇ ਬਾਪੂ ਜਗਜੀਤ ਸਿੰਘ ਡੱਲੇਵਾਲ ਦੀ ਅਠੱਤੀ ਦਿਨ ਦੀ ਜਿਹੜੀ ਉਹਨਾਂ ਨੇ ਭੁੱਖ ਹੜਤਾਲ ਰੱਖੀ ਹੋਈ, ਕੈਂਸਰ ਦੀ ਦਵਾਈ, ਮਰਨ ਵਰਤ ਤੇ ਬੈਠੇ, ਜੇ ਅੱਜ ਉਹ ਅਠੱਤੀ ਦਿਨ ਤੇ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਸਾਡੇ ਬਾਪੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵੱਲ ਵੇਖ ਕੇ, ਉਹਦੇ ਮਰਨ ਵਰਤ ਵੱਲ ਵੇਖ ਕੇ ਵੀ ਤੁਹਾਨੂੰ ਫਰਕ ਪੈਣੋਂ ਹਟ ਗਿਆ ਨਾ, ਤਾਂ ਸਮਝ ਲਓ ਤੁਹਾਡਾ ਖੂਨ ਪਾਣੀ ਬਣ ਗਿਆ ਹੋਇਆ।
ਮਰਨ ਵਰਤ ਤੇ ਬੈਠੇ, ਪਾਣੀ ਬਣ ਚੁੱਕਿਆ।
ਹੁਣ ਇਹ ਤੋਂ ਅੱਗੇ ਤੁਸੀਂ ਆਪ ਅੰਦਾਜ਼ੇ ਲਾ ਲਿਓ ਵੀ ਜੇ ਹੁਣ ਵੀ ਨਹੀਂ ਤੁਸੀਂ ਮੋਰਚੇ ਦੇ ਵਿੱਚ ਆਏ ਤਾਂ ਤੁਸੀਂ ਕਦੇ ਵੀ ਨਹੀਂ ਪੰਜਾਬ ਦੇ ਹੱਕਾਂ ਲਈ ਲੜ ਸਕਦੇ।
ਹਾਂਜੀ,
ਇਹਦੇ 'ਚ ਕਸੂਰ ਤੁਹਾਡਾ ਨਹੀਂ, ਸਰਕਾਰਾਂ, ਏਜੰਸੀਆਂ ਆਪਣੇ ਏਜੰਡਿਆਂ 'ਚ ਕਾਮਯਾਬ ਹੋ ਚੁੱਕੀਆਂ ਨੇ ਤੁਹਾਨੂੰ ਤੁਹਾਡੇ ਲਕਸ਼ ਤੋਂ, ਤੁਹਾਨੂੰ ਤੁਹਾਡੇ ਮੁੱਦਿਆਂ ਤੋਂ ਭਟਕਾਉਣ ਲਈ। ਹੁਣ ਸੋਚਣਾ ਤੁਸੀਂ ਹੈ ਵੀ ਆਪਣੇ ਕਿਸਾਨਾਂ ਦੇ ਨਾਲ ਜਿਹੜੇ ਅੰਨਦਾਤੇ ਨੇ, ਅੰਨਦਾਤਾ ਚਲੋ ਉਹ ਪਰਮੇਸ਼ਰ ਹੈ, ਪਰ ਫਿਰ ਵੀ ਦੂਜਾ ਅੰਨਦਾਤਾ ਕਿਸਾਨ ਨੂੰ ਪ੍ਰਮਾਤਮਾ ਨੇ ਬਣਾਇਆ, ਜਿਹੜਾ ਸਾਰੇ ਸੰਸਾਰ ਦਾ ਢਿੱਡ ਭਰਦਾ। ਜੇ ਅੱਜ ਉਹਦੀ ਦੁੱਖ ਦੀ ਘੜੀ ਵਿੱਚ ਵੀ ਤੁਸੀਂ ਸਾਥ ਨਹੀਂ ਦੇਣਾ ਹੈਗਾ, ਫਿਰ ਤੁਸੀਂ ਕਿਸੇ ਦਾ ਵੀ ਨਹੀਂ ਸਾਥ ਦੇ ਸਕਦੇ ਹੋ। ਤੁਸੀਂ ਆਉਣ ਵਾਲੇ ਸਮੇਂ 'ਚ ਆਪਣੇ ਪਰਿਵਾਰਾਂ ਦੇ ਨਾਲ ਵੀ ਨਹੀਂ ਖੜੋਗੇ, ਮੇਰੇ ਤੋਂ ਇਹ ਵੀ ਗੱਲ ਲਿਖ ਕੇ ਲੈ ਲਿਓ।
ਹੂੰ,
ਕਿਉਂਕਿ ਜੇ ਤੁਸੀਂ ਅੱਜ ਇਹ ਪੰਜਾਬ ਦੇ ਆਪਣੇ ਅੰਨਦਾਤੇ ਪਰਿਵਾਰ ਨਾਲ ਨਹੀਂ ਨਾ ਖੜੇ, ਤੁਸੀਂ ਕਿਸੇ ਨਾਲ ਵੀ ਨਹੀਂ ਖੜ ਸਕਦੇ। ਜਦੋਂ ਤੁਹਾਡੇ ਤੇ ਮੁਸੀਬਤਾਂ ਪੈਣਗੀਆਂ, ਫਿਰ ਤੁਹਾਡੇ ਨਾਲ ਵੀ ਨਹੀਂ ਕੋਈ ਖੜੂਗਾ। ਸੋ ਹਜੇ ਵੀ ਜਾਗਦੀਆਂ ਜ਼ਮੀਰਾਂ ਵਾਲੇ ਨੌਜਵਾਨਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਈਆਂ ਨੂੰ, ਬੱਚਿਆਂ ਨੂੰ ਸਾਡੀ ਬੇਨਤੀ ਹੈ, ਕਾਰੋਬਾਰੀ ਵੀ ਹੈਗੇ ਜਿਹੜੇ, ਜਿਹਦੇ ਕੋਲ ਜਿੰਨਾ ਜਿੰਨਾ ਸਮਾਂ ਜ਼ਰੂਰ ਮੋਰਚੇ ਦੇ ਵਿੱਚ ਲਾ ਕੇ ਜਾਓ। ਇਹ ਤੋਂ ਬਾਅਦ ਕੋਈ ਫਾਇਦਾ ਨਹੀਂ ਹੈਗਾ, ਪ੍ਰਮਾਤਮਾ ਨਾ ਕਰੇ ਜੇ ਕੱਲ੍ਹ ਨੂੰ ਬਾਪੂ ਜਗਜੀਤ ਸਿੰਘ ਡੱਲੇਵਾਲ ਜਹਾਨ ਤੋਂ ਚਾਲਾਂ ਮਾਰ ਗਿਆ ਨਾ, ਤੁਸੀਂ ਹੋਈ ਮਿੱਤਰੋ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਪਿੱਟ ਸਿਆਪੇ ਕਰਨੇ, ਪਰ ਬਾਪੂ ਵੀ ਉੱਤੇ ਬੈਠਾ ਯਾਦ ਕਰੂ ਵੀ ਜਦੋਂ ਮੈਨੂੰ ਲੋੜ ਸੀ ਇਹੀ ਲੋਕਾਂ ਨੇ, ਇਸੇ ਪੰਜਾਬੀਆਂ ਨੇ ਮੇਰਾ ਸਾਥ ਨਹੀਂ ਦਿੱਤਾ। ਹੁਣ ਤੁਹਾਡੇ ਤੇ ਡਿਪੈਂਡ ਹੈ, ਦੇਖਣਾ ਇਹ ਹੈ ਵੀ ਤੁਸੀਂ ਉਹਦੇ ਜਿਉਂਦੇ ਜੀ ਉਹਦੇ ਚੱਲ ਰਹੇ ਇਸ ਸੰਘਰਸ਼ 'ਚ ਤੁਸੀਂ ਉਹਦਾ ਸਾਥ ਦੇ ਰਹੇ ਹੋ ਜਾਂ ਸਿਰਫ ਸੋਸ਼ਲ ਮੀਡੀਆ ਤੇ ਰਜਾਈਆਂ 'ਚ ਬੈਠੇ ਕਮੈਂਟ ਕਰ ਰਹੇ ਹੋ।
ਸੱਚੀ ਗੱਲ ਹੈ। ਜਾਂ ਨਹੀਂ ਦੇ।
ਵਾਹਿਗੁਰੂ ਜੀ ਕਾ ਖਾਲਸਾ।
ਹੂੰ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।